ਨਮਸਕਾਰ ਬਾਈ ਜੀ ਸਾਰਿਆਂ ਨੂੰ। ਅਸੀਂ ਅੰਮ੍ਰਿਤਸਰ ਦਾ ਟੂਰ ਲਾਇਆ ਸੀ ਅੱਜ, ਵਿਹਲੇ ਸੀਗੇ, ਅੱਜ ਆਏ ਸੀ ਅੰਮ੍ਰਿਤਸਰ। ਜਲਿਆਂਵਾਲੇ ਬਾਗ ਦਾ ਵਿਊ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਅੰਦਰੋਂ ਅਸੀਂ ਆ ਚੁੱਕੇ ਗੇਟ ਦੇ। ਸਾਰੀ ਸੀਨਰੀ ਅੰਦਰ ਦੀ, ਸ਼ਾਮ ਦਾ ਟਾਈਮ। ਲਾਈਵ ਸਾਰੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਬਰਸਾਤ ਬਹੁਤ ਪਈ ਆ ਅੱਜ। ਇਹ ਜੀ ਅੰਦਰ ਦਾ ਵਿਊ ਆ ਸਾਰਾ, ਦੇਖੋ ਜੀ ਕਿੱਡਾ ਵਧੀਆ ਬਗੀਚਾ, ਬਹੁਤ ਸੁੰਦਰ ਜਗ੍ਹਾ। ਇਹ ਪਾਰਕਿੰਗ ਆ ਗਈ ਮੇਨ। ਅੱਜ ਬੱਬੂ ਨੂੰ ਅਸੀਂ ਜਹਾਜ਼ ਤੇ ਚੜਾਉਣ ਗਏ ਸੀਗੇ, ਨਾਲ ਉਹਨਾਂ ਨੂੰ ਅਸੀਂ ਆਏ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਮੱਥਾ ਟੇਕਣ ਤੇ 10 ਮਿੰਟ ਟਾਈਮ ਕੱਢ ਕੇ ਜਲਿਆਂਵਾਲੇ ਬਾਗ ਦੇ ਵਿੱਚ ਅਸੀਂ ਗੇੜੀ ਪਾਉਣ ਆਏ ਹਾਂ। ਬਹੁਤ ਵਧੀਆ। ਹਾਂਜੀ, ਕੁਛ ਕਹਿਣਾ ਤਾਂ ਕਹਿ ਸਕਦੇ ਹੋ ਵੀਡੀਓ 'ਚ।
ਗੁਲਾਬੀ ਨਹੀਂ, ਵਾਈਟ, ਆਹੋ ਪਿੰਕ।
ਲਾਈਵ ਮੈਂ ਤਾਂ ਨਹੀਂ ਹੋਇਆ ਨਾ, ਕਈ ਵਾਰੀ ਵੀਡੀਓ ਕੱਟਣੀ ਪੈ ਜਾਂਦੀ ਹੈ।
ਇਹ ਉਹ ਖੂਹ ਹੈ ਜਿੱਥੇ ਆਪਣੇ ਸਿੱਖ ਭਰਾ ਮਰੇ ਸੀ, ਸ਼ਹੀਦ ਹੋਏ।
ਆਹ ਖੂਹ ਆ Jallianwala Bagh ਦਾ, ਜਿੱਥੇ ਸ਼ਹੀਦ ਹੋਏ ਸਨ। ਠੀਕ ਆ ਜੀ, ਅੰਦਰ ਸਾਰਾ ਦਿਖਦਾ ਜੀ ਤੇ ਬਾਹਰ ਦਾ ਵਿਊ ਹੈ ਹਨਾ।
ਨਹੀਂ,
ਅੰਦਰ ਬੰਦ,
ਅੰਦਰ ਉਹ ਆ ਸ਼ੀਸ਼ੇ ਦੀ
ਅੰਦਰ ਨਹੀਂ ਦਿਖ ਰਿਹਾ।
ਸ਼ੀਸ਼ਾ ਧੁੰਦਲਾ ਹੋਇਆ ਵਾ ਨਾ।
ਇਹ ਵਿਊ ਆ ਨਾ,
ਪਹਿਲਾਂ ਤਾਂ ਕਦੀ ਮੈਂ ਆਇਆ ਹੀ ਨਹੀਂ।
ਇਹ ਗੋਲੀਆਂ ਤੇ ਨਿਸ਼ਾਨ ਪੁਰਾਣੇ ਆ, ਟਿੱਕ ਮਾਰ ਕੀਤੇ ਹੋਏ।
ਗੋਲੀਆਂ ਨਿਸ਼ਾਨ ਕਿ ਨੇੜੇ ਹੀ ਹੋ ਗਿਆ ਵਿਖਾ ਦੇਣਾ। ਇਹ ਨੇੜੇ
ਇਹ ਇਤਿਹਾਸ।
28 ਨਿਸ਼ਾਨੇ ਸਨ। ਜਨਰਲ ਡਾਇਰ ਨੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਤੋਂ ਉਹਨਾਂ ਲੋਕਾਂ ਦੇ ਉੱਤੇ ਚਲਾਈਆਂ ਗੋਲੀਆਂ ਸੀ ਜਿਨ੍ਹਾਂ ਨੇ ਕਿ ਰਿਸੋਰਸ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸਨ।
ਚਲੋ ਚੱਲੀਏ, ਵੀਡੀਓ ਚੱਲੀ ਜਾਂਦੀ ਆ। ਕਿੰਨਾ ਬੰਦ ਹੋਣ ਦਾ? ਪਬਲਿਕ ਸਾਰੀ ਬਾਹਰ ਜਾਊ ਫੇਰ ਹੀ ਬੰਦ ਹੋਊਗਾ। ਬਹੁਤ ਘੱਟ ਟਾਈਮ ਹੈ, ਸੀਟੀਆਂ ਮਾਰਨ ਲੱਗ ਗਏ ਨਾ। ਗੈਲਰੀ ਨੰਬਰ 3।
ਵਧੀਆ ਰਹਿ ਗਏ ਸੂਟ ਦੇ ਲਾ।
ਵਧੀਆ ਇਹ ਸੂਟ ਦੇ ਲਾ ਚੰਗੇ ਰਹਿ ਗਏ ਸਾਰੇ
ਆਹ ਅੱਗੇ ਕਾਪੀਆਂ ਕਿਤਾਬਾਂ 'ਚ ਹੀ ਪੜ੍ਹਦੇ ਸੀਗੇ ਹੈਂ।
ਇਹ ਕਾਪੀਆਂ ਕਿਤਾਬਾਂ ਦੀ।
ਹਾਂ,
ਆਹ ਵਿਊ
ਇੱਧਰ ਕੁਛ ਨਹੀਂ ਹੈਗਾ ਜੀ, ਉੱਧਰ ਤਾਂ ਉਹਨੇ ਵਾਟਰ।
ਇੱਧਰ ਕੁਛ ਨਹੀਂ ਹੈ।
Jallianwala Bagh ਬਾਰੇ ਪੰਜਵੀਂ ਦੇ ਵਿੱਚ ਸਿਰਲੇਖ ਹੁੰਦੇ ਸੀ ਇਹ। ਆਹ ਦੇਖੋ ਜੀ ਵਿਊ, ਆ ਜਾਓ।
वो खड़े पर आपकी भी। अभी करा, अभी यहाँ खड़ा हो।
<laughs>